ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਮੁਫਤ ਤੀਰਥ ਯਾਤਰਾ ਤਹਿਤ ਹਲਕਾ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵੱਲੋਂ ਦੂਸਰੀ ਮੁੱਖ ਮੰਤਰੀ ਤੀਰਥ ਯਾਤਰਾ ਬੱਸ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਵਿਧਾਇਕ ਬਟਾਲਾ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਪੰਜਾਬ ਵਾਸੀਆਂ ਨੂੰ ਧਾਰਮਿਕ ਅਸਥਾਨਾਂ ਦੇ ਦਰਸ਼ਨ ਕਰਨ ਲਈ ਮੁਫਤ ਤੀਰਥ ਯਾਤਰਾ ਦਾ ਤੋਹਫਾ ਦਿੱਤਾ ਗਿਆ ਹੈ। ਉਹਨਾਂ ਨੇ ਦੱਸਿਆ ਕਿ ਅੱਜ ਇਹ ਤੀਰਥ ਯਾਤਰਾ ਬੱਸ ਸੰਗਤਾਂ ਨੂੰ ਲੈ ਕੇ ਸ੍ਰੀ ਅਨੰਦਪੁਰ ਸਾਹਿਬ, ਮਾਤਾ ਜਵਾਲਾ ਜੀ ਅਤੇ ਮਾਤਾ ਚਿੰਤਪੁਰਨੀ ਜੀ ਦੇ ਦਰਸ਼ਨ ਕਰਵਾਵੇਗੀ। ਦੇਖੋ ਪੂਰੀ ਤਸਵੀਰਾਂ News Punjab ਤੇ।
ਇਹ ਜੀ ਅ, ਅ, ਜਵਾਲਾ ਜੀ, ਮਾਂ ਚਿੰਤਪੁਰਨੀ, ਅ, ਆਨੰਦਪੁਰ ਸਾਹਿਬ ਜਿਹੜੇ ਜੀ ਸੰਗਤਾਂ ਨਤਮਸਤਕ ਹੋਣਗੀਆਂ ਜੀ, ਮੱਥਾ ਟੇਕਣ ਜਾ ਰਹੀਆਂ ਨੇ ਸੰਗਤਾਂ। ਔਰ ਮੈਂ ਅ, ਸਾਰਿਆਂ ਨੂੰ ਅ, ਧੰਨਵਾਦ ਕਰਦਾ ਹਾਂ ਔਰ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਵੀ ਆਪ ਦਫ਼ਤਰ ਹੀ ਆ ਕੇ ਸੰਗਤਾਂ ਪੁੱਛ ਜਾਂਦੀਆਂ ਨੇ ਵੀ ਅ, ਅਗਲੀ ਬੱਸ ਕਦੋਂ ਚੱਲਣੀ ਹੈ ਤੇ ਸਾਡਾ ਨਾਮ ਪਾ ਦਿਓ। ਸੋ ਮੈਨੂੰ ਬੜੀ ਖੁਸ਼ੀ ਹੈ ਵੀ ਇਹ ਜਿਹੜਾ ਉਪਰਾਲਾ ਹੈ ਮਾਣਯੋਗ ਮੁੱਖ ਮੰਤਰੀ ਪੰਜਾਬ ਜੀ ਦਾ, ਬਹੁਤ ਵੱਡਾ ਉਪਰਾਲਾ ਹੈ ਔਰ ਲੱਖਾਂ ਜਿਹੜੀਆਂ ਮੈਂ ਕਹਿ ਸਕਦਾ ਪੰਜਾਬ ਦੇ ਵਿੱਚ ਹੁਣ ਤੱਕ ਸੰਗਤਾਂ ਜਿਹੜੀਆਂ ਨੇ ਉਹ ਮੱਥਾ ਟੇਕ ਚੁੱਕੀਆਂ ਨੇ ਮਾਣਯੋਗ ਮੁੱਖ ਮੰਤਰੀ ਅ, ਭਗਵੰਤ ਮਾਨ ਜੀ ਦੇ ਆਸ਼ੀਰਵਾਦ ਸਦਕਾ। ਸੋ ਅ, ਮੈਂ ਧੰਨਵਾਦ ਕਰਦਾ ਹਾਂ।
ਕਿ ਆਪਣਾ ਕਿੰਨੀ ਕੁ ਸੰਗਤ ਜਿਹੜੀ ਇੱਥੋਂ ਜਾ ਰਹੀ ਹੈ?
ਇਹ ਨੀਅਰ ਅਬਾਊਟ ਜੀ ਚਾਲੀ ਤਰਤਾਲੀ ਦੇ ਕਰੀਬ ਜਿਹੜੀਆਂ ਹੁਣ ਫਿਰ ਸੰਗਤਾਂ ਜਾ ਰਹੀਆਂ, ਜਿੰਨੀ ਕਿ ਬੱਸ ਦੇ ਵਿੱਚ ਕਪੈਸਿਟੀ ਹੈ ਉਹਦੇ ਹਿਸਾਬ ਨਾਲ ਜਾ ਰਹੇ ਨੇ ਜੀ।
ਕਿੰਨੇ ਦਿਨ ਦਾ ਟੂਰ?
ਇਹ ਜੀ ਅੱਜ ਜਾਣਗੇ ਤੇ ਕੱਲ ਜਿਹੜਾ ਵਾ ਵੀ ਸ਼ਾਮ ਨੂੰ ਵਾਪਸੀ ਆਉਣਗੇ ਜੀ ਕੱਲ੍ਹ। ਹਾਂਜੀ।
ਸ਼ੈਰੀ ਸਾਹਿਬ ਕਲਸੀ ਆਮ ਪਾਰਟੀ ਵੱਲੋਂ ਫ੍ਰੀ ਬੱਸ ਜਾ ਰਹੀ ਆ ਸਾਰਿਆਂ ਵਾਸਤੇ, ਜਿ- ਜਿੰਨੇ ਯਾਤਰੀ ਸਭ ਫ੍ਰੀ ਹੈ, ਜੋ ਖਰਚਾ ਸਭ ਸਰਕਾਰ ਨੇ ਕਰਨਾ ਵਾ। ਔਰ ਸਰਕਾਰ ਨੇ ਇਹ ਉਪਰਾਲਾ ਬਣਾਇਆ ਵੀ ਹਰ ਇੱਕ ਨੂੰ ਹੀ ਜਿਹੜਾ ਫ੍ਰੀ ਯਾਤਰਾ ਕਰਾਉਣੀ ਆ। ਤੇ ਹੁਣ ਇੱਥੋਂ ਦਰਬਾਰ ਸਾਹਿਬ ਮੱਥਾ ਟੇਕਣ ਜਾਣਾ, ਉਸ ਤੋਂ ਬਾਅਦ ਫਿਰ ਜਵਾਲਾ ਜੀ ਆ ਜਾਂ ਅਨੰਦਪੁਰ ਸਾਹਿਬ ਸਟੇ ਹੋਏਗਾ ਰਾਤ, ਤੇ ਉੱਥੋਂ ਰਹਿ ਕੇ ਤੇ ਬਾਕੀ ਜਿੰਨੇ ਵੀ ਗੁਰਦੁਆਰੇ ਜਾਂ ਮੰਦਿਰ ਨੇ ਉਹਨਾਂ ਸਾਰਿਆਂ ਦੇ ਦਰਸ਼ਨ ਜਿਹੜੇ ਸੰਗਤਾਂ ਨੂੰ ਕਰਾਉਣੇ ਆ। ਤੇ ਕਲਸੀ ਸ਼ੈਰੀ ਸਾਹਿਬ ਜੀ ਦਾ ਬਹੁਤ ਤੇ ਆਮ ਪਾਰਟੀ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਆ ਕਿ ਜਿਹੜਾ ਆਮ ਪਾਰਟੀ ਨੇ ਇਹ ਉਪਰਾਲਾ ਬਣਾਇਆ ਵਾ ਕਿ ਜਿਹੜੇ ਸੰਗਤ ਨੂੰ ਯਾਤਰਾ ਕਰਾਉਣੀ, ਇਹ ਬਲਕਿ ਫ੍ਰੀ ਯਾਤਰਾ ਵਾ ਤੇ ਪੂਰੀ ਸੁਵਿਧਾ, ਜੋ ਖਰਚਾ ਸਰਕਾਰ ਦਾ ਵਾ। ਹਾਂਜੀ।
ਵਾਹਿਗੁਰੂ ਜੀ ਕੀ ਫਤਿਹ। ਇਹ ਮਹਾਰਾਜ ਜੀ, ਇਹ ਆਮ ਆਦਮੀ ਪਾਰਟੀ ਦਾ ਉਪਰਾਲਾ, ਇਹ ਕੋਈ ਜਾਤ ਪਾਤ ਨਹੀਂ, ਹਰ ਤੀਰਥਾਂ ਤੇ ਖੰਡੇ ਹੈ ਜੀ ਤੇ ਬਹੁਤ ਸੰਗਤਾਂ ਉਤਸ਼ਾਹ ਨਾਲ ਜਾ ਰਹੀਆਂ। ਕੋਈ ਖਰਚਾ ਨਹੀਂ, ਕੋਈ ਕਿਸੇ ਨਾਲ ਕੋਈ ਇਹ ਗੱਲ ਦੀ ਕੋਈ ਮਤਲਬ ਰੁਕਾਵਟ ਨਹੀਂ, ਹਰ ਤੀਰਥਾਂ ਤੇ ਜਾਣ ਡੇ ਜੀ। ਹੁਣ ਆਪਾਂ ਦਰਬਾਰ ਸਾਹਿਬੋਂ ਅਨੰਦਪੁਰ ਸਾਹਿਬ ਜਾਣਾ, ਜਵਾਲਾ ਜੀ, ਚਿੰਤਪੁਰਨੀ ਜਵਾਲਾ ਜੀ, ਸਾਰੇ ਦਰਸ਼ਨ ਮੇਲੇ ਕਰਕੇ ਰਾਤ ਸਟੇ ਅਨੰਦਪੁਰ ਸਾਹਿਬ ਕਰਨਾ, ਮੁੜ ਕੇ ਉਹਦੇ ਬਾਅਦ ਅਸੀਂ ਕੱਲ੍ਹ ਨੂੰ ਵਾਪਸੀ ਆਉਣੀ ਹੈ ਜੀ। ਟੋਟਲ ਖਰਚਾ ਗੌਰਮੈਂਟ ਦਾ। ਅਸੀਂ ਕੇਜਰੀਵਾਲ ਸਾਹਿਬ ਦਾ, ਭਗਵੰਤ ਮਾਨ ਜੀ ਦਾ, ਸ਼ੈਰੀ ਕਲਸੀ ਜੀ ਦਾ ਬਹੁਤ ਬਹੁਤ ਧੰਨਵਾਦ ਕਰ ਰਹੇ ਹਾਂ ਜੀ। ਬਹੁਤ ਖੁਸ਼ੀ ਆ ਸਾਡਾ, ਬਹੁਤ ਅੱਛਾ।
ਖਾਣ ਪੀਣ ਨੂੰ ਲੈ ਕੇ, ਖਾਣ ਪੀਣ ਨੂੰ ਕੋਈ?
ਖਾਣ ਪੀਣ ਨੂੰ ਸਾਰਾ ਉਪਰਾਲਾ ਸਾਡੇ ਵੀ ਇਹਨਾਂ ਦਾ ਹੀ ਹੈ ਜੀ। ਇਹ ਕਹਿੰਦੇ ਗੌਰਮੈਂਟ ਵੱਲੋਂ ਸਾਰਾ ਖਰਚਾ ਜੀ ਸਾਰਾ ਜੀ, ਤੇ ਬਹੁਤ ਵਧੀਆ ਜੀ। ਅਸੀਂ ਬਹੁਤ ਖੁਸ਼ ਆ ਜੀ, ਸਾਡੇ ਨਾਲ ਬਹੁਤ ਸੰਗਤ ਜੁੜੀ ਆ ਤੇ ਆ ਦੂਜੀ ਬੱਸ ਚੱਲੀ ਆ ਤੇ ਬਾਅਦ ਚ ਫੇਰ ਬੱਸ ਜਾਏਗੀ, ਫੇਰ ਦੂਜੀ ਸੰਗਤਾਂ ਜਾਣਗੀਆਂ ਜੀ।